ਸਤਿ ਸ਼੍ਰੀ ਅਕਾਲ ਜੀ, ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਸਾਡੇ YouTube channel Mr and Mrs Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਅੱਜ ਦੀ ਵੀਡੀਓ ਦਾ ਵੈਸੇ ਤਾਂ ਤੁਹਾਨੂੰ ਟਾਈਟਲ ਤੋਂ ਪਤਾ ਲੱਗ ਹੀ ਗਿਆ ਹੋਣਾ ਕਿ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਹੀ ਵਧੀਆ ਕੁਆਲਿਟੀ ਦੇ ਵਿੱਚ ਡਾਈਨਿੰਗ ਟੇਬਲ। ਸੋ ਚਲੋ ਜੀ, ਸਾਰੇ ਡਾਈਨਿੰਗ ਟੇਬਲ ਤੁਹਾਨੂੰ ਚੈੱਕ ਕਰਵਾਉਂਦੇ ਆ ਤੇ ਕੀ ਕੀ ਪ੍ਰਾਈਸ ਨੇ, ਕਿਸ ਲੱਕੜ ਤੋਂ ਬਣੇ ਹੋਏ ਨੇ, ਕਿੱਦਾਂ ਕਿੱਦਾਂ ਦੇ ਡਿਜ਼ਾਈਨ ਨੇ ਔਰ ਕੀ ਤੁਸੀਂ ਆਪਣੇ ਅਕੋਰਡਿੰਗ ਇਹਨਾਂ ਦੇ ਵਿੱਚ ਚੇਂਜ ਕਰਵਾ ਸਕਦੇ ਹੋ, ਸਾਰਾ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਦੱਸਦੇ ਹਾਂ ਆਪਾਂ। ਸੋ ਸਭ ਤੋਂ ਪਹਿਲਾਂ ਜੀ ਆਪਣੇ ਕੋਲ ਆ ਜਾਂਦਾ 4 ਸੀਟਰ ਡਾਈਨਿੰਗ ਟੇਬਲ। ਸੋ ਤੁਸੀਂ ਚੈੱਕ ਕਰ ਸਕਦੇ ਹੋ, ਚੇਅਰ ਚੈੱਕ ਕਰ ਸਕਦੇ ਹੋ, ਚੇਅਰ ਦੇ ਡਿਜ਼ਾਈਨ ਕਾਫੀ ਮਿਲ ਜਾਣਗੇ ਤੁਹਾਨੂੰ ਇਸ ਦੇ ਵਿੱਚ। ਔਰ ਇਸ ਦੇ ਉੱਪਰ ਆਏਗਾ ਟੌਪ ਜੋ ਟੇਬਲ ਦਾ ਰਹੇਗਾ ਉਹ ਗਲਾਸ ਦੇ ਵਿੱਚ ਰਹੇਗਾ, 10 mm ਦਾ ਗਲਾਸ ਰਹੇਗਾ ਤੇ ਇਸ ਦੇ ਵਿੱਚ 3D printing ਹੋਈ ਹੋਈ ਹੈ। ਤੁਸੀਂ ਦੇਖ ਸਕਦੇ ਹੋ ਮਾਰਬਲ ਦੀ ਤਰ੍ਹਾਂ ਵੀ ਲੁੱਕ ਦੇ ਰਿਹਾ ਇਹ ਵਾਲਾ ਟੇਬਲ ਔਰ ਗੋਲਡਨ ਬਹੁਤ ਹੀ ਸੋਹਣਾ ਪ੍ਰਿੰਟ ਹੋਇਆ ਹੋਇਆ 3D print. 4 seater ਡਾਈਨਿੰਗ ਟੇਬਲ ਰਹੇਗਾ। ਇਸ ਦੇ ਵਿੱਚ ਡਿਜ਼ਾਈਨਿੰਗ ਦੀ ਗੱਲ ਕਰੀਏ ਤਾਂ ਇੱਕ ਡਿਜ਼ਾਈਨ ਤੁਹਾਨੂੰ ਇਹ ਵਾਲਾ ਮਿਲ ਜਾਏਗਾ ਜਿਸ ਦੀ ਚੇਅਰ ਦਾ ਡਿਜ਼ਾਈਨ ਵੀ ਬਿਲਕੁਲ ਅਲੱਗ ਹੈ ਔਰ ਇਸ ਦੇ ਜੋ ਆਪਾਂ ਨੇ ਟੌਪ ਦਿੱਤਾ ਹੋਇਆ ਟੇਬਲ ਦਾ ਗਲਾਸ ਦੇ ਵਿੱਚ ਹੀ ਰਹੇਗਾ ਔਰ 10 mm ਦਾ ਗਲਾਸ ਰਹੇਗਾ। ਇਸ ਦਾ ਵੀ ਡਿਜ਼ਾਈਨ ਬਿਲਕੁਲ ਅਲੱਗ ਆ। ਸੋ ਅਗਰ ਆਪਾਂ ਇਸ ਦੇ ਪ੍ਰਾਈਸ ਦੀ ਗੱਲ ਕਰੀਏ ਤਾਂ 4 ਸੀਟਰ ਡਾਈਨਿੰਗ ਟੇਬਲ ਜੋ ਟੌਪ ਹੈ ਤੁਹਾਨੂੰ ਗਲਾਸ ਦੇ ਵਿੱਚ ਮਿਲੇਗਾ, ਇਹ ਸਿਰਫ ਤੁਹਾਨੂੰ ਮਿਲ ਜਾਏਗਾ 21,000। ਹਾਂਜੀ, 21,000 ਦਾ 4 ਸੀਟਰ ਡਾਈਨਿੰਗ ਟੇਬਲ ਤੁਹਾਨੂੰ ਮਿਲ ਜਾਏਗਾ। ਔਰ ਇਸ ਤੋਂ ਬਾਅਦ ਆਪਣੇ ਕੋਲ ਆ ਜਾਂਦਾ ਕਿ ਜਿੱਦਾਂ ਫਲੈਟਾਂ ਵਗੈਰਾ ਦੇ ਵਿੱਚ ਘੱਟ ਜਗ੍ਹਾ ਹੁੰਦੀ ਆ ਜਾਂ ਫਿਰ ਘਰ ਦੇ ਵਿੱਚ ਵੀ ਕਈ ਲੋਕ ਨੇ ਕਿ ਛੋਟੀ ਸਪੇਸ ਦੇ ਵਿੱਚ ਲਗਾਉਣਾ ਚਾਹੁੰਦੇ ਆ ਕਿਚਨ ਦੇ ਵਿੱਚ, ਸੋ ਇਹ ਵਾਲਾ ਆ ਜਾਂਦਾ। ਇਹ ਵੀ 4 ਸੀਟਰ ਦੇ ਵਿੱਚ ਡਾਈਨਿੰਗ ਟੇਬਲ ਇਸ ਟਾਈਮ ਆਪਣੇ ਕੋਲ ਪਿਆ। ਇਹ 6 ਸੀਟਰ ਦੇ ਵਿੱਚ ਵੀ ਤੁਹਾਨੂੰ ਮਿਲ ਜਾਂਦਾ ਹੈ। ਸੋ ਇਸ ਟਾਈਮ ਆਪਣੇ ਕੋਲ ਸਟਾਕ ਦੇ ਵਿੱਚ ਰੈਡੀ ਨਹੀਂ ਹੈ ਉਹ। ਇਹ ਆ ਗਿਆ 4 ਸੀਟਰ ਤੇ ਟੇਬਲ ਇਸ ਦਾ ਥੋੜਾ ਰਾਉਂਡ ਰਹਿਣ ਵਾਲਾ, ਬਹੁਤ ਹੀ ਸੋਹਣਾ ਪ੍ਰਿੰਟ ਹੈ ਟੇਬਲ ਦਾ ਔਰ ਇਹ ਵੀ 3D glass ਲੱਗਿਆ ਹੋਇਆ ਇਸ ਦੇ ਉੱਪਰ। ਔਰ ਅਗਰ ਆਪਾਂ ਇਸ ਦੇ ਪ੍ਰਾਈਸ ਦੀ ਗੱਲ ਕਰੀਏ ਤਾਂ 4 ਸੀਟਰ ਡਾਈਨਿੰਗ ਟੇਬਲ ਸੋ ਇਹ ਰਹਿਣ ਵਾਲਾ ਹੈ ਸਿਰਫ ਔਰ ਸਿਰਫ 22,000 ਦਾ, ਬਹੁਤ ਹੀ ਸੋਹਣੇ ਗਲਾਸ ਦੇ ਪ੍ਰਿੰਟਿੰਗ ਦੇ ਨਾਲ 4 ਸੀਟਰ ਡਾਈਨਿੰਗ ਟੇਬਲ। 6 ਸੀਟਰ ਵੀ ਤੁਹਾਨੂੰ ਅਵੇਲੇਬਲ ਹੋ ਜਾਂਦਾ ਹੈ ਸਾਡੇ ਕੋਲ ਇਹ ਵਾਲਾ। ਔਰ ਉਸ ਤੋਂ ਬਾਅਦ ਆਪਾਂ ਚੱਲਦੇ ਹਾਂ ਜੀ ਮਾਰਬਲ ਟੌਪ ਦੇ ਵਿੱਚ। ਅੱਜ ਜੀ 4 ਸੀਟਰ ਦੇ ਵਿੱਚ ਤੁਹਾਨੂੰ ਡਾਈਨਿੰਗ ਟੇਬਲ ਮਿਲ ਜਾਂਦਾ ਹੈ ਜਿਸ ਦਾ ਟੌਪ ਹੈ ਜੋ ਉਹ ਮਾਰਬਲ ਦਾ ਰਹੇਗਾ। ਸੋ ਤੁਸੀਂ ਦੇਖ ਸਕਦੇ ਹੋ ਸਾਰਾ ਮਾਰਬਲ ਦਾ ਟੌਪ ਰਹਿਣ ਵਾਲਾ ਤੇ ਗਲਾਸੀ ਜਿਹੀ ਲੁੱਕ ਰਹਿਣ ਵਾਲੀ ਹੈ ਮਾਰਬਲ ਦੀ, ਮੈਟ ਦੇ ਵਿੱਚ ਨਹੀਂ ਹੈਗਾ ਇਹ। ਅਗਰ ਤੁਸੀਂ ਚਾਹੋ ਤਾਂ ਤੁਹਾਨੂੰ ਮੈਟ ਲੁੱਕ ਦੇ ਵਿੱਚ ਵੀ ਮਿਲ ਜਾਏਗਾ, ਇਹ ਗਲਾਸੀ ਲੁੱਕ ਦੇ ਵਿੱਚ ਮਾਰਬਲ ਹੈ। ਸੋ 4 ਸੀਟਰ ਡਾਈਨਿੰਗ ਟੇਬਲ ਹੈ ਜੀ। ਟੇਬਲ ਦੀ ਫਿਨਿਸ਼ਿੰਗ ਦੇਖ ਸਕਦੇ ਹੋ ਤੁਸੀਂ ਕਿੰਨੀ ਸੋਹਣੀ ਕੀਤੀ ਹੋਈ ਹੈ। ਆਪਾਂ ਪਾਵਿਆਂ ਦਾ ਡਿਜ਼ਾਈਨ, ਜਿੰਨੇ ਵੀ ਟੇਬਲ ਹੋਣਗੇ ਸਾਰੇ ਹੀ ਡਿਜ਼ਾਈਨ ਵਾਲੇ ਆਉਣਗੇ, ਕੋਈ ਸਿੰਪਲ ਨਹੀਂ ਹੋਏਗਾ। ਔਰ ਇਸ ਦੇ ਪ੍ਰਾਈਸ ਦੀ ਗੱਲ ਕਰੀਏ ਤਾਂ ਮਾਰਬਲ ਟੌਪ ਹੋਣ ਕਰਕੇ ਇਸ ਦਾ ਪ੍ਰਾਈਸ ਹੈ ਜੋ ਉਹ ਰਹੇਗਾ 25,500। ਹਾਂਜੀ, 25,500 ਇਸ ਦਾ ਪ੍ਰਾਈਸ ਰਹਿਣ ਵਾਲਾ ਹੈ 4 ਸੀਟਰ ਡਾਈਨਿੰਗ ਟੇਬਲ ਦਾ।
4 ਸੀਟਰ ਡਾਈਨਿੰਗ ਟੇਬਲ ਤੋਂ ਬਾਅਦ ਜੀ ਆਪਣੇ ਕੋਲ ਆ ਜਾਂਦਾ ਅੱਗੇ 6 ਸੀਟਰ ਦੇ ਵਿੱਚ ਡਾਈਨਿੰਗ ਟੇਬਲ। ਸੋ ਜਿਸ ਦੇ ਵਿੱਚ ਵੀ ਤੁਹਾਨੂੰ ਬਹੁਤ ਸਾਰੀ ਡਿਜ਼ਾਈਨਿੰਗ ਮਿਲ ਜੇਗੀ ਗਲਾਸ ਦੀ। ਸੋ ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦਿਖਾਉਂਦੇ ਆ, ਚੇਅਰ ਚੈੱਕ ਕਰੋ ਜੀ, ਬੈਕ ਸਾਈਡ ਤੋਂ ਸਾਰੀ ਹੀ ਡਿਜ਼ਾਈਨ ਵਾਲੀ ਚੇਅਰ ਹੋਏਗੀ। ਸੋ ਤੁਸੀਂ ਦੇਖ ਸਕਦੇ ਹੋ ਔਰ ਇਸ ਦੇ ਉੱਪਰ ਫੈਬਰਿਕ ਦਾ ਕਲਰ ਹੈ ਜੋ ਤੁਸੀਂ ਆਪਦੇ ਅਕੋਰਡਿੰਗ ਕਸਟਮਾਈਜ਼ ਕਰਵਾ ਸਕਦੇ ਹੋ ਇਹ ਚੀਜ਼ ਵੀ। ਔਰ ਟੇਬਲ ਚੈੱਕ ਕਰੋ ਜੀ, ਬਹੁਤ ਹੀ ਸੋਹਣਾ ਗਲਾਸ ਲੱਗਿਆ ਹੋਇਆ ਇਸ ਦੇ ਉੱਪਰ ਵੀ, 3D print ਵਾਲਾ ਗਲਾਸ ਰਹਿਣ ਵਾਲਾ। 6 ਸੀਟਰ ਡਾਈਨਿੰਗ ਟੇਬਲ, ਬਹੁਤ ਹੀ ਸੋਹਣਾ ਮਾਡਲ ਹੈ, ਗਲਾਸ ਦਾ ਲੱਗਿਆ ਹੋਇਆ। ਜੋ ਸਾਰੀ ਪ੍ਰਿੰਟਿੰਗ ਹੋਏਗੀ ਇਹ ਟੇਬਲ ਦੇ ਵਿੱਚ ਹੀ ਪ੍ਰਿੰਟਿੰਗ ਹੈ, ਕੋਈ ਉੱਪਰ ਨਹੀਂ ਹੋਏਗੀ, ਅਲੱਗ ਤੋਂ ਲੈਣ ਵਾਲਾ ਕੋਈ ਕੰਮ ਨਹੀਂ ਹੈਗਾ ਇਹ। ਸੋ ਇਸ ਦੇ ਪ੍ਰਾਈਸ ਦੀ ਗੱਲ ਕਰੀਏ ਤਾਂ ਇਹ ਮਿਲ ਜਾਏਗਾ ਤੁਹਾਨੂੰ 6 ਸੀਟਰ ਡਾਈਨਿੰਗ ਟੇਬਲ ਸਿਰਫ ਔਰ ਸਿਰਫ 25,000 ਦਾ। ਹਾਂਜੀ, ਸਿਰਫ 25,000 ਦਾ ਤੁਹਾਨੂੰ ਇਹ ਵਾਲਾ ਡਾਈਨਿੰਗ ਟੇਬਲ ਮਿਲ ਜਾਣਾ ਆ। ਸੋ ਇਸ ਦੇ ਵਿੱਚ ਡਿਜ਼ਾਈਨਿੰਗ ਤੁਹਾਨੂੰ ਹੋਰ ਵੀ ਕਾਫੀ ਸਾਰੀ ਮਿਲ ਜਾਏਗੀ, ਉਹ ਵੀ ਤੁਹਾਨੂੰ ਚੈੱਕ ਕਰਵਾ ਦਿੰਦੇ ਆ ਆਪਾਂ। 6 ਸੀਟਰ ਦੇ ਵਿੱਚ ਇੱਕ ਡਿਜ਼ਾਈਨ ਆਪਣੇ ਕੋਲ ਹੋਰ ਅਵੇਲੇਬਲ ਹੈ ਜੀ, ਜੋ ਹੈਗਾ ਇਹ ਵਾਲਾ। ਸੋ ਇਸ ਦੇ ਵਿੱਚ ਵੀ ਚੇਅਰ ਦਾ ਡਿਜ਼ਾਈਨ ਬਿਲਕੁਲ ਅਲੱਗ ਰਹਿਣ ਵਾਲਾ ਦੂਸਰੇ ਦੇ ਨਾਲੋਂ ਔਰ ਟੇਬਲ ਦਾ ਜੋ ਟੌਪ ਹੈ ਗਲਾਸ ਦੇ ਵਿੱਚ ਹੀ ਰਹਿਣ ਵਾਲਾ, 10 mm ਦਾ ਗਲਾਸ ਹੋਏਗਾ। ਸੋ ਸਾਰਾ ਤੁਸੀਂ ਚੈੱਕ ਕਰ ਸਕਦੇ ਹੋ। ਟੇਬਲ ਦਾ ਟੌਪ ਤੁਸੀਂ ਕੋਈ ਵੀ ਚੇਂਜ ਕਰਵਾ ਸਕਦੇ ਹੋ। ਅੱਗੇ ਵੀ ਤੁਹਾਨੂੰ ਹੈਵੀ ਲੁੱਕ ਦੇ ਵਿੱਚ ਵੀ ਡਾਈਨਿੰਗ ਟੇਬਲ ਜੋ ਆਪਾਂ ਦਿਖਾਵਾਂਗੇ, ਅਗਰ ਤੁਹਾਨੂੰ ਟੇਬਲ ਦਾ ਟੌਪ ਉਹਨਾਂ ਦੇ ਵਿੱਚੋਂ ਕੋਈ ਵੀ ਪਸੰਦ ਆਉਂਦਾ ਹੈ ਤਾਂ ਤੁਸੀਂ ਗਲਾਸ ਹੈ ਜੋ ਚੇਂਜ ਕਰਵਾ ਸਕਦੇ ਹੋ ਕਿਸੇ ਵੀ ਡਾਈਨਿੰਗ ਟੇਬਲ ਦਾ ਕਿਸੇ ਵੀ ਡਾਈਨਿੰਗ ਟੇਬਲ ਦੇ ਨਾਲ, ਅਕੋਰਡਿੰਗ ਟੂ ਸਾਈਜ਼ ਜੋ ਇਹਨਾਂ ਦਾ ਹੁੰਦੇ ਆ। 6 ਸੀਟਰ ਨਾਲ 6 ਸੀਟਰ ਦਾ ਹੀ ਚੇਂਜ ਹੋ ਸਕਦਾ ਆ। ਸੋ ਤੁਸੀਂ ਉਸ ਹਿਸਾਬ ਨਾਲ ਚੇਂਜ ਕਰਵਾ ਸਕਦੇ ਹੋ ਤੇ ਬਹੁਤ ਹੀ ਸੋਹਣਾ, ਤੇ ਇਸ ਦਾ ਪ੍ਰਾਈਸ ਵੀ ਉਹੀ ਰਹਿਣ ਵਾਲਾ ਹੈ 25,000। ਸੋ ਇਸ ਤੋਂ ਬਾਅਦ ਆਪਾਂ ਚੱਲਦੇ ਹਾਂ ਜੀ ਥੋੜੀ ਹੈਵੀ ਲੁੱਕ ਵੱਲ ਨੂੰ, ਜਿਸ ਦੇ ਵਿੱਚ ਚੇਅਰ ਥੋੜੀਆਂ ਹੈਵੀ ਆ ਜਾਂਦੀਆਂ ਨੇ। ਹਾਂਜੀ, 6 ਸੀਟਰ ਦੇ ਵਿੱਚ ਨਾਰਮਲ ਰੇਂਜ ਤੋਂ ਬਾਅਦ ਉਸ ਤੋਂ ਬਾਅਦ ਆ ਜਾਂਦੀ ਹੈ ਥੋੜੀ ਜਿਹੀ ਅਪ ਰੇਂਜ ਦੇ ਵਿੱਚ ਚੱਲਦੇ ਹਾਂ ਆਪਾਂ। ਸੋ ਸਭ ਤੋਂ ਪਹਿਲਾਂ ਤਾਂ ਡਾਈਨਿੰਗ ਟੇਬਲ ਤੁਸੀਂ ਚੈੱਕ ਕਰੋ, ਚੇਅਰ ਚੈੱਕ ਕਰੋ, ਉੱਪਰ ਲੱਗਿਆ ਹੋਇਆ ਫੈਬਰਿਕ ਔਰ ਡਿਜ਼ਾਈਨਿੰਗ ਜੋ ਕੀਤੀ ਗਈ ਹੈ ਚੇਅਰ ਦੇ ਵਿੱਚ, ਤੁਸੀਂ ਇਹ ਦੇਖ ਸਕਦੇ ਹੋ। ਬਹੁਤ ਹੀ ਐਂਟੀਕ ਜਿਹਾ ਪੀਸ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਆ। ਸੋ ਬਹੁਤ ਹੀ ਸੋਹਣਾ ਪੀਸ ਹੈ ਤੇ ਟੇਬਲ ਦਾ ਟੌਪ ਰਹੇਗਾ ਉਹੀ 10 mm ਦਾ ਗਲਾਸ ਰਹੇਗਾ ਟੇਬਲ ਦੇ ਟੌਪ ਦੇ ਉੱਪਰ। ਚੇਅਰ ਫੁੱਲੀ ਹੈਵੀ ਰਹਿਣਗੀਆਂ ਤੇ ਤੁਸੀਂ ਕਲਰ ਦਾ ਕੰਟਰਾਸਟ ਦੇਖ ਸਕਦੇ ਹੋ ਚੇਅਰ ਦੇ ਨਾਲ ਟੇਬਲ ਦਾ, ਪੂਰੀ ਤਰ੍ਹਾਂ ਮਾਰਬਲ ਲੁੱਕ ਦੇ ਵਿੱਚ ਕਲਰ ਕੰਟਰਾਸਟ ਕੀਤਾ ਗਿਆ। ਸੋ ਇਸ ਦੇ ਪ੍ਰਾਈਸ ਦੀ ਗੱਲ ਕਰੀਏ ਜੀ ਤਾਂ ਹੈਵੀ ਚੇਅਰ ਵਾਲਾ ਡਾਈਨਿੰਗ ਟੇਬਲ 6 ਸੀਟਰ ਤੁਹਾਨੂੰ ਪੈ ਰਿਹਾ ਇਹ 36,000 ਦਾ। ਹਾਂਜੀ, 36,000 ਦਾ ਪੈ ਰਿਹਾ ਇਹ ਤੁਹਾਨੂੰ ਹੈਵੀ ਚੇਅਰਸ ਦੇ ਨਾਲ। ਇਸ ਦੇ ਵਿੱਚ ਵੀ ਆਪਾਂ ਨੂੰ ਹੋਰ ਡਿਜ਼ਾਈਨਿੰਗ ਮਿਲ ਜੇਗੀ, ਅਗਰ ਤੁਸੀਂ ਟੇਬਲ ਦਾ ਟੌਪ ਚੇਂਜ ਕਰਵਾਉਣਾ ਚਾਹੁੰਦੇ ਹੋ ਤਾਂ ਉਹ ਵੀ ਮਿਲ ਜੇਗਾ। ਉਸ ਤੋਂ ਬਾਅਦ ਅਗਲੀ ਡਿਜ਼ਾਈਨਿੰਗ ਆਪਣੇ ਕੋਲ ਇਹ ਵਾਲੀ ਆ ਜਾਂਦੀ ਹੈ ਜੀ, ਜਿਸ ਦੇ ਵਿੱਚ ਚੇਅਰਸ ਦੇ ਉੱਪਰ ਫੈਬਰਿਕ ਲੱਗਿਆ ਹੋਇਆ, ਜੋ ਫੈਦਰ ਲੱਗੀ ਹੋਈ ਹੈ, ਸ਼ੇਡ ਵਾਲਾ ਫੈਬਰਿਕ। ਜੋ ਪਹਿਲਾਂ ਆਪਾਂ ਦੇਖਿਆ ਉਹ ਲੈਦਰ ਸਵੈਟ ਸੀਗੀ। ਸੋ ਇਹ ਵਾਲਾ ਫੈਬਰਿਕ ਹੈ ਜੀ, ਸ਼ੇਡ ਵਾਲਾ ਫੈਬਰਿਕ ਹੈ ਬਰਾਊਨ ਕਲਰ ਦੇ ਵਿੱਚ ਤੇ ਟੇਬਲ ਦਾ ਟੌਪ ਵੀ ਬਹੁਤ ਸੋਹਣਾ 3D print ਦੇ ਨਾਲ ਹੈ। ਬਹੁਤ ਸੋਹਣਾ ਦੇਖ ਸਕਦੇ ਹੋ ਤੁਸੀਂ। ਬਹੁਤ ਜਿਹੜਾ ਇਹ ਜ਼ਿਆਦਾ ਚੱਲਦਾ, ਵਰਸਾਚੇ ਵਾਲਾ ਬੋਲ ਦਿੰਦੇ ਆ ਜਿਹਨੂੰ ਆਪਾਂ, ਮਾਡਲ ਇਹ ਜ਼ਿਆਦਾ ਚੱਲਦਾ ਆ। ਸੋ ਬਹੁਤ ਹੀ ਸੋਹਣਾ ਟੇਬਲ ਦਾ ਟੌਪ ਤੇ ਪ੍ਰਾਈਸ ਇਸ ਦਾ ਰਹਿਣ ਵਾਲਾ ਸਿਰਫ 36,000, ਸੇਮ ਪ੍ਰਾਈਸ ਹੀ ਰਹਿਣ ਵਾਲਾ ਜੀ ਹੈਵੀ ਚੇਅਰਸ ਦੇ ਨਾਲ। ਇਸ ਦੇ ਵਿੱਚ ਕਾਫੀ ਮਾਡਲ ਤੁਹਾਨੂੰ ਮਿਲ ਜਾਣਗੇ। ਮਤਲਬ ਟੇਬਲ ਦਾ ਟੌਪ ਤੁਸੀਂ ਚੇਂਜ ਕਰਵਾ ਸਕਦੇ ਹੋ ਕਿਸੇ ਵੀ ਹੋਰ ਟੇਬਲ ਦੇ ਨਾਲ ਦਾ, ਤੁਸੀਂ ਕੋਈ ਵੀ ਲੈ ਸਕਦੇ ਹੋ 6 ਸੀਟਰ ਵਾਲਾ, ਜਾਂ ਫਿਰ ਚੇਅਰ ਦੇ ਉੱਪਰ ਤੁਸੀਂ ਫੈਬਰਿਕ ਚੇਂਜ ਕਰਵਾਉਣਾ ਚਾਹੁੰਦੇ ਹੋ ਤਾਂ ਉਹ ਵੀ ਤੁਹਾਡੀ ਚੁਆਇਸ ਦਾ ਤੁਸੀਂ ਲਗਵਾ ਸਕਦੇ ਹੋ। ਤੇ ਹੋਰ ਆਪਾਂ ਦੇਖਦੇ ਹਾਂ ਇਸ ਤੋਂ ਬਾਅਦ 6 ਡਾਈਨਿੰਗ ਟੇਬਲ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣਾ ਕਰੀਮ ਸ਼ੇਡ ਦਾ ਫੈਬਰਿਕ ਲਗਾਇਆ ਆਪਾਂ ਨੇ, ਜਿਸ ਨੂੰ ਆਪਾਂ ਬੋਲ ਦਿੰਦੇ ਆ ਮਲਾਈ ਫੈਬਰਿਕ। ਸੋ ਇਹ ਸ਼ੇਡ ਫ੍ਰੀ ਰਹਿੰਦਾ ਆ, ਇਸ ਦੇ ਫੈਬਰਿਕ ਦੇ ਵਿੱਚ ਪ੍ਰਿੰਟ ਆਉਂਦਾ ਹੈ। ਸੋ ਤੁਸੀਂ ਚੇਅਰ ਦੇ ਉੱਪਰ ਚੈੱਕ ਕਰ ਸਕਦੇ ਹੋ ਤੇ ਸਿਲਾਈ ਕਰਕੇ ਆਪਣੇ ਕਾਰੀਗਰ ਹੋਰ ਵੀ ਵਧੀਆ ਡਿਜ਼ਾਈਨਿੰਗ ਇਸ ਨੂੰ ਦੇ ਦਿੰਦੇ ਆ। ਸੋ ਟੇਬਲ ਦਾ ਟੌਪ ਉਹੀ ਸੇਮ ਰਹਿਣ ਵਾਲਾ ਜੀ, ਗਲਾਸ ਰਹੇਗਾ 10 mm ਦਾ ਤੇ ਪ੍ਰਿੰਟਿੰਗ ਤੁਸੀਂ ਦੇਖ ਸਕਦੇ ਹੋ। ਸਾਰੇ ਹੀ ਜਿੰਨੇ ਵੀ ਟੇਬਲ ਤੁਸੀਂ ਦੇਖਿਆ, ਸਾਰਿਆਂ ਦੀ ਪ੍ਰਿੰਟਿੰਗ ਅਲੱਗ ਅਲੱਗ ਹੀ ਹੈ ਸਾਰਿਆਂ ਦੀ ਇੱਕ ਦੂਜੇ ਤੋਂ। ਅਗਰ ਤੁਸੀਂ ਇੱਕ ਦੂਜੇ ਨਾਲ ਚੇਂਜ ਵੀ ਕਰਵਾਉਣਾ ਚਾਹੁੰਦੇ ਹੋ ਕੋਈ ਵੀ ਪ੍ਰਿੰਟ, ਆਪਦੇ ਹਿਸਾਬ ਨਾਲ ਤੁਸੀਂ ਕਰਵਾ ਸਕਦੇ ਹੋ। ਤੇ ਪ੍ਰਾਈਸ ਇਸ ਦਾ ਵੀ 36,000 ਰਹਿਣ ਵਾਲਾ। ਔਰ ਇਸੇ ਰੇਂਜ ਦੇ ਵਿੱਚ ਅਗਲਾ ਪ੍ਰਿੰਟ ਆਪਣੇ ਕੋਲ ਇਹ ਵਾਲਾ ਆ ਜਾਂਦਾ ਹੈ। ਸੋ ਜਿੱਦਾਂ ਕਿ ਅੱਜ ਕੱਲ ਥੋੜਾ ਜਿਹਾ ਫੁੱਲ ਬੂਟਿਆਂ ਦੇ ਨਾਲੋਂ ਜ਼ਿਆਦਾ ਪਸੰਦ ਕੀਤਾ ਜਾਂਦਾ, ਜਿਹੜਾ ਮਾਰਬਲ ਟੱਚ ਜ਼ਿਆਦਾ ਪਸੰਦ ਕੀਤਾ ਜਾਂਦਾ, ਇਹ ਵਾਲਾ ਵੀ ਤੁਸੀਂ ਦੇਖ ਸਕਦੇ ਹੋ, ਇੱਕ ਮਾਰਬਲ ਦੀ ਤਰ੍ਹਾਂ ਹੀ ਲੁੱਕ ਦੇ ਰਿਹਾ ਟੇਬਲ ਪੂਰੀ ਤਰ੍ਹਾਂ। 3D printing ਹੈ, ਗਲਾਸ ਦਾ ਰਹੇਗਾ ਇਹ ਟੌਪ। ਸੋ ਚੇਅਰਸ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਕਲਰ ਕੰਟਰਾਸਟ ਦੇਖੋ, ਸਾਰੇ ਹੀ ਡਾਈਨਿੰਗ ਟੇਬਲਾਂ ਦਾ ਬਹੁਤ ਸੋਹਣਾ ਬਣਾਉਂਦੇ ਨੇ ਆਪਣੇ ਕਾਰੀਗਰ। ਸੋ ਸਾਰੇ ਹੀ ਕਲਰ ਕੰਟਰਾਸਟ ਬਹੁਤ ਸੋਹਣੇ ਦਿੱਤੇ ਗਏ ਨੇ, ਟੇਬਲ ਦੇ ਟੌਪ ਦੇ ਨਾਲ ਮੈਚਿੰਗ ਕਰਦਾ। ਬਟ ਅਗਰ ਤੁਸੀਂ ਆਪਣੇ ਅਕੋਰਡਿੰਗ ਕੁਝ ਵੀ ਚੇਂਜ ਕਰਵਾਉਣਾ ਚਾਹੁੰਦੇ ਹੋ ਤਾਂ ਕਰਵਾ ਸਕਦੇ ਹੋ। ਔਰ ਇਸ ਤੋਂ ਬਾਅਦ ਅਗਲਾ ਮਾਡਲ ਆਪਣੇ ਕੋਲ ਆ ਜਾਂਦਾ ਜੀ ਬਰਾਊਨ ਕਲਰ ਦੇ ਵਿੱਚ। ਬਰਾਊਨ ਕਲਰ ਦੇ ਵਿੱਚ ਚੈੱਕ ਕਰ ਸਕਦੇ ਹੋ ਜੀ, ਉਹੀ ਮਲਾਈ ਫੈਬਰਿਕ ਲਾ ਕੇ ਚੇਅਰਸ ਬਣੀਆਂ ਹੋਈਆਂ ਨੇ, ਸਿਲਾਈ ਦੇ ਨਾਲ ਫਿਨਿਸ਼ਿੰਗ ਦਿੱਤੀ ਗਈ ਹੈ ਚੇਅਰਸ ਨੂੰ। ਬਹੁਤ ਹੀ ਸੋਹਣਾ ਪੀਸ ਬਣਿਆ ਹੋਇਆ ਚੇਅਰਸ ਦਾ ਵੀ, ਉੱਪਰ ਡਿਜ਼ਾਈਨਿੰਗ ਹੈ ਚੇਅਰ ਦੇ ਉੱਪਰ ਸਾਰੀ। ਔਰ ਗਲਾਸ ਆ ਜਾਂਦਾ ਜੀ ਇਸ ਦੇ ਉੱਪਰ, 3D printing ਵਾਲਾ ਗਲਾਸ ਆ ਜਾਂਦਾ ਹੈ ਬਰਾਊਨ ਦੇ ਵਿੱਚ, ਜਿਸ ਦੇ ਵਿੱਚ ਇਹ ਵੁਡਨ ਦਾ ਟੱਚ ਦਿੱਤਾ ਹੋਇਆ ਆਪਾਂ ਵੀ ਵੁਡਨ ਦਾ ਜੋ ਦਿਖ ਰਿਹਾ ਇਸ ਦੇ ਵਿੱਚ, ਗਲਾਸ ਦੇ ਵਿੱਚ ਪ੍ਰਿੰਟਿੰਗ ਹੈ ਜੋ ਵੁਡਨ ਟਾਈਪ ਦੀ ਦਿੱਤੀ ਗਈ ਆ। 6 ਸੀਟਰ ਡਾਈਨਿੰਗ ਟੇਬਲ ਰਹੇਗਾ ਜੀ। ਇਹ ਸਾਰੇ ਡਾਈਨਿੰਗ ਟੇਬਲ ਸੀਗੇ 36,000 ਦੀ ਰੇਂਜ ਦੇ ਵਿੱਚ, ਜੋ ਵੀ ਮੈਂ ਤੁਹਾਨੂੰ 4 ਤੋਂ 5 ਮਾਡਲ ਹੁਣ ਦਿਖਾਏ ਨੇ 36,000 ਦੇ ਵਿੱਚ ਸੀਗੇ। ਸੋ ਇਸ ਤੋਂ ਬਾਅਦ ਜੀ ਆਪਾਂ ਦੇਖਦੇ ਹਾਂ ਅਗਲੀ ਰੇਂਜ ਆਪਣੇ ਕੋਲ ਡਾਈਨਿੰਗ ਟੇਬਲਾਂ ਦੀ ਕਿਹੜੀ ਆਉਂਦੀ ਹੈ। ਇਸ ਤੋਂ ਬਾਅਦ ਜੀ 6 ਸੀਟਰ ਦੇ ਵਿੱਚ ਥੋੜੀ ਜੀ ਹੋਰ ਆਪਣੇ ਕੋਲ ਅਪ ਰੇਂਜ ਆ ਜਾਂਦੀ ਹੈ, ਜੋ ਕਿ ਰਹਿਣ ਵਾਲਾ ਹੈ 40,000 ਦੀ ਰੇਂਜ ਦੇ ਵਿੱਚ, 40,000 ਦਾ। ਸੋ ਕਿਉਂ ਰਹਿਣ ਵਾਲਾ ਜੀ? ਤੁਸੀਂ ਟੇਬਲ ਚੈੱਕ ਕਰੋ, ਜਿਸ ਨੂੰ ਆਪਾਂ ਡਾਇਮੰਡ ਸ਼ੇਪ ਬੋਲ ਦਿੰਦੇ ਆ। ਡਾਇਮੰਡ ਸ਼ੇਪ ਦਾ ਪੂਰਾ ਹੈਵੀ ਤੁਹਾਨੂੰ ਟੇਬਲ ਮਿਲਣ ਵਾਲਾ ਇਸ ਦੇ ਵਿੱਚ। ਇਹ ਪੂਰਾ ਹੈਵੀ ਰਹੇਗਾ, ਵੁੱਡ ਜੋ ਇਸ ਦੀ ਹੋਏਗੀ ਇਹ ਸਾਰੀ ਹੈਵੀ ਰਹਿਣ ਵਾਲੀ ਹੈ, ਕੋਈ ਮਤਲਬ ਪਲਾਈ ਨਹੀਂ ਰਹਿਣ ਵਾਲੀ ਇੱਥੇ ਕੁਝ ਵੀ, ਕਿਉਂਕਿ ਪਲਾਈ ਇੰਨਾ ਵਜ਼ਨ ਸਹਾਰੇਗੀ ਵੀ ਨਹੀਂ ਜਿੰਨਾ ਆਪਾਂ ਇਸ ਦੇ ਉੱਪਰ ਗਲਾਸ ਦਾ ਵਜ਼ਨ ਹੈ ਜੋ ਵੀ। ਤੇ 10 mm ਦਾ ਗਲਾਸ ਰਹਿਣ ਵਾਲਾ ਹੈ, 6 ਸੀਟਰ ਰਹਿਣ ਵਾਲਾ ਇਹ ਵਾਲਾ ਡਾਈਨਿੰਗ ਟੇਬਲ।
ਔਰ ਟੇਬਲ ਦੀ ਲੁੱਕ ਦੇ ਕਾਰਨ ਹੀ ਇਸ ਦਾ ਪ੍ਰਾਈਸ ਹੈ ਥੋੜਾ ਜਿਹਾ ਅਪ ਹੈ, 40,000 ਹੈ ਜੋ। ਸੋ ਤੁਸੀਂ ਟੇਬਲ ਚੈੱਕ ਕਰ ਸਕਦੇ ਹੋ, ਕਿੰਨੀ ਸੋਹਣੀ ਲੁੱਕ ਹੈ ਟੇਬਲ ਦੀ ਔਰ ਚੇਅਰਸ ਦੀ। ਟੇਬਲ ਦੇ ਉੱਪਰ ਬਹੁਤ ਹੀ ਸੋਹਣੀ 3D printing ਕੀਤੀ ਗਈ ਹੈ। ਸੋ ਇਸ ਦੇ ਵਿੱਚ ਤੁਹਾਨੂੰ ਦੋ ਮਾਡਲ ਮਿਲ ਜਾਣਗੇ ਜੀ, ਇੱਕ ਤਾਂ ਇਹੀ ਡਾਇਮੰਡ ਵਾਲਾ ਮਿਲੇਗਾ ਔਰ ਇੱਕ ਇਸ ਦੇ ਵਿੱਚ ਤੁਹਾਨੂੰ ਹੋਰ ਮਾਡਲ ਮਿਲ ਜਾਏਗਾ, ਉਹ ਵੀ ਤੁਹਾਨੂੰ ਚੈੱਕ ਕਰਵਾਉਂਦੇ ਆਪਾਂ। 40,000 ਦੀ ਰੇਂਜ ਦੇ ਵਿੱਚ ਜੀ ਅਗਲਾ ਮਾਡਲ ਆਪਣੇ ਕੋਲ ਇਹ ਵਾਲਾ ਰਹਿਣ ਵਾਲਾ, ਜਿਸ ਨਾਲ 6 ਚੇਅਰ ਰਹਿਣਗੀਆਂ, ਪੂਰੀਆਂ ਹੈਵੀ ਚੇਅਰ ਰਹਿਣਗੀਆਂ। ਸੋ ਇਸ ਦੇ ਵਿੱਚ ਜੋ ਟੇਬਲ ਹੈ ਜੀ, ਉਹ ਰਹੇਗਾ ਰਾਉਂਡ ਸ਼ੇਪ ਦੇ ਵਿੱਚ ਹੈ ਨੀਚੇ ਤੋਂ, ਉੱਪਰ ਤਾਂ ਉਸੇ ਤਰ੍ਹਾਂ ਹੀ ਹੋਏਗਾ ਟੇਬਲ, ਨੀਚੇ ਰਾਉਂਡ ਸ਼ੇਪ ਦੇ ਵਿੱਚ ਰਹਿਣ ਵਾਲਾ, ਜਿਸ ਦੇ ਵਿੱਚ ਆਪਾਂ ਛੋਟੇ ਛੋਟੇ ਗਰੂਫ ਦਿੱਤੇ ਨੇ। ਤੁਸੀਂ ਦੇਖ ਸਕਦੇ ਹੋ ਫਿਨਿਸ਼ਿੰਗ ਟੇਬਲ ਦੀ। ਗਰੂਫ ਦੇ ਨਾਲ ਨਾਲ ਆਪਾਂ ਗੋਲਡਨ ਕਲਰ ਦੀ ਕਰਾਊਨ ਪਾ ਕੇ ਇੱਕ ਅਲੱਗ ਹੀ ਟੱਚ ਦਿੱਤਾ ਹੈ ਟੇਬਲ ਨੂੰ। ਤੇ ਚੇਅਰਾਂ ਉਸੇ ਤਰ੍ਹਾਂ ਫੁੱਲੀ ਹੈਵੀ ਰਹਿਣ ਵਾਲੀਆਂ ਨੇ। ਚੇਅਰਾਂ ਦੇ ਵਿੱਚ ਵੀ ਆਪਾਂ ਛੋਟਾ ਜਿਹਾ ਇੱਕ ਇੱਥੇ ਬਟਨ ਲਗਾ ਕੇ, ਗੋਲਡਨ ਬਟਨ ਲਗਾ ਕੇ ਸਿਲਾਈ ਦੇ ਵਿੱਚ ਟੇਬਲ ਦੇ ਨਾਲ ਦੀ ਬਹੁਤ ਸੋਹਣੀ ਫਿਨਿਸ਼ਿੰਗ ਦਿੱਤੀ ਹੈ। ਚੇਅਰਾਂ ਦੇ ਵਿੱਚ ਨੀਚੇ ਤੁਸੀਂ ਫੁੱਟ ਦੇਖ ਸਕਦੇ ਹੋ, ਫੁੱਟ ਦੇ ਉੱਪਰ ਵੀ ਆਪਾਂ ਨੇ ਗੋਲਡਨ ਫੁੱਟ ਲਗਾਏ ਨੇ, ਕੈਪਸ ਲਗਾਈਆਂ ਨੇ ਗੋਲਡਨ। ਸੋ ਇਹ ਵੀ ਬਹੁਤ ਸੋਹਣੀ ਲੁੱਕ ਦੇ ਰਹੇ ਨੇ। ਸੋ ਆਪਾਂ ਹੁਣ ਗੱਲ ਕਰਦੇ ਹਾਂ ਟੇਬਲ ਦੇ ਟੌਪ ਦੀ। ਟੇਬਲ ਦਾ ਟੌਪ ਤੁਸੀਂ ਚੈੱਕ ਕਰ ਸਕਦੇ ਹੋ, ਕਿੰਨੀ ਸੋਹਣੀ 3D printing ਹੈ। ਸੋ ਪੂਰਾ ਜਾਲ ਹੀ ਬੁਣਿਆ ਪਿਆ 3D ਜੀ ਤੇ ਅੰਟੀਕ ਜੀ ਲੁੱਕ ਦੇ ਨਾਲ ਪ੍ਰਿੰਟਿੰਗ ਹੈ। ਸੋ ਬਹੁਤ ਸੋਹਣਾ ਟੇਬਲ ਟੌਪ ਔਰ ਪ੍ਰਾਈਸ ਇਸ ਦਾ ਉਹੀ ਸੇਮ ਰਹਿਣ ਵਾਲਾ ਜੀ, 40,000। 40,000 ਦੇ ਵਿੱਚ ਇੱਕ ਆਪਣੇ ਕੋਲ ਹੋਰ ਡਿਜ਼ਾਈਨ ਆ ਜਾਂਦਾ ਜੀ, ਜੋ ਹੈਗਾ ਇਹ ਵਾਲਾ ਹੈਵੀ ਚੇਅਰਸ ਵਾਲਾ। ਸੋ ਇਸ ਦੇ ਵਿੱਚ 40,000 ਕਿਉਂ ਆ ਪ੍ਰਾਈਸ, ਉਹ ਵੀ ਤੁਹਾਨੂੰ ਦੱਸਾਂਗੇ। ਚੇਅਰਸ ਦੇਖੋ ਪਹਿਲਾਂ, ਬਹੁਤ ਹੈਵੀ ਭਰਾਈ ਕੀਤੀ ਗਈ ਹੈ ਚੇਅਰਸ ਦੇ ਵਿੱਚ ਔਰ ਇਸ ਦੇ ਬੈਕ ਸਾਈਡ ਤੇ ਵੀ ਚੇਅਰ ਦੇ ਬਹੁਤ ਸੋਹਣੀ ਭਰਾਈ ਕਰਕੇ ਇੱਕ ਡਿਜ਼ਾਈਨਿੰਗ ਦਿੱਤੀ ਗਈ ਹੈ। ਚੇਅਰ ਦੀ ਬੈਕ ਸਾਈਡ ਤੇ ਵੀ ਤੁਸੀਂ ਦੇਖ ਸਕਦੇ ਹੋ, ਕਾਫੀ ਹੈਵੀ ਭਰਾਈ ਹੋਈ ਹੋਈ ਹੈ ਇਸ ਦੇ ਵਿੱਚ, ਤਾਂ ਕਰਕੇ ਇਸ ਦਾ ਜੋ ਪ੍ਰਾਈਸ ਹੈ ਉਹ ਹੈਗਾ 40,000। ਸੋ ਇਸ ਦਾ ਟੇਬਲ ਦਾ ਟੌਪ ਉਸੇ ਤਰ੍ਹਾਂ ਜਾਲੀ ਦੀ ਤਰ੍ਹਾਂ ਬੁਣਿਆ ਪਿਆ 3D printing ਦੇ ਵਿੱਚ, ਹੈਵੀ ਚੇਅਰਸ ਦੇ ਨਾਲ ਇੱਕ ਬਹੁਤ ਹੀ ਸੋਹਣਾ ਡਿਜ਼ਾਈਨ ਹੈ ਇਹ। ਚੇਅਰ ਵੀ ਤੁਸੀਂ ਦੇਖ ਸਕਦੇ ਹੋ ਇੱਥੋਂ ਰਾਉਂਡ ਜੀ ਸ਼ੇਪ ਦੇ ਵਿੱਚ ਨੇ, ਬਹੁਤ ਸੋਹਣੀਆਂ ਕੰਫਰਟੇਬਲ ਨੇ ਚੇਅਰਸ ਔਰ ਇਸ ਨੂੰ ਲੱਗਿਆ ਹੋਇਆ ਫੈਦਰ ਫੈਬਰਿਕ ਲੱਗਿਆ ਹੋਇਆ। ਪ੍ਰਾਈਸ ਇਸ ਦਾ ਰਹੇਗਾ 40,000। ਇੱਕ ਹੋਰ ਡਾਈਨਿੰਗ ਟੇਬਲ ਜੀ ਇੱਕ ਅਲੱਗ ਜਿਹੇ ਡਿਜ਼ਾਈਨ ਦੇ ਨਾਲ ਹੈ ਜੋ ਆਪਣੇ ਕੋਲ, ਜਿਸ ਦੇ ਪ੍ਰਾਈਸ ਦੀ ਗੱਲ ਆਪਾਂ ਬਾਅਦ ਵਿੱਚ ਕਰਦੇ ਹਾਂ। ਪਹਿਲਾਂ ਤੁਸੀਂ ਚੈੱਕ ਕਰੋ ਇਸ ਦੀਆਂ ਚੇਅਰਸ। ਚੇਅਰਸ ਦੇ ਵਿੱਚ ਜਿੱਦਾਂ ਆਪਾਂ ਤੁਸੀਂ ਪਹਿਲਾਂ ਇੱਕ ਚੇਅਰਸ ਦੇਖੀਆਂ ਨੇ, ਉਹਨਾਂ ਦੇ ਸਾਈਡਾਂ ਦੇ ਉੱਪਰ ਫੈਬਰਿਕ ਸੀ, ਬਟ ਇਹ ਵਾਲੀ ਚੇਅਰ ਦੇ ਉੱਪਰ ਪਾਲਿਸ਼ ਰਹਿਣ ਵਾਲੀ ਹੈ। ਇਸ ਸਾਈਡ ਤੇ, ਦੋਨੋਂ ਸਾਈਡ ਤੁਸੀਂ ਦੇਖ ਸਕਦੇ ਹੋ ਫੁੱਲੀ ਪਾਲਿਸ਼ ਰਹਿਣ ਵਾਲੀ ਹੈ, ਉੱਪਰ ਵੀ ਦੇਖ ਸਕਦੇ ਹੋ ਔਰ ਫੈਬਰਿਕ ਹੈ ਫੁੱਲੀ ਲੱਗਿਆ ਹੋਇਆ ਇਸ ਨੂੰ। ਸੋ ਇਸ ਦੇ ਪ੍ਰਾਈਸ ਦੀ ਗੱਲ ਕਰੀਏ ਜੀ ਤਾਂ ਇਹ ਰਹਿਣ ਵਾਲਾ 39,000 ਦਾ। ਟੇਬਲ ਦਾ ਟੌਪ ਇੱਕ ਮਾਰਬਲ ਲੁੱਕ ਦੇ ਵਿੱਚ, ਬਟ ਗਲਾਸ ਲੱਗਿਆ ਹੋਇਆ, ਇਹ 10 mm ਦਾ ਗਲਾਸ ਰਹਿਣ ਵਾਲਾ, ਬਹੁਤ ਹੀ ਸੋਹਣਾ ਮਾਰਬਲ ਲੁੱਕ ਦੇ ਵਿੱਚ 6 ਸੀਟਰ ਡਾਈਨਿੰਗ ਟੇਬਲ ਜੋ ਕਿ ਰਹਿਣ ਵਾਲਾ 39,000। ਸੋ ਇਸ ਤੋਂ ਬਾਅਦ ਆਪਾਂ ਚੱਲਦੇ ਹਾਂ ਜੀ ਥੋੜਾ ਜਿਹਾ ਮਾਰਬਲ ਵੱਲ ਨੂੰ। ਸੋ ਅਗਲਾ ਡਾਈਨਿੰਗ ਟੇਬਲ ਆਪਣੇ ਕੋਲ ਪੀਕੌਕ ਸ਼ੇਡ ਲੱਗਿਆ ਹੋਇਆ ਚੇਅਰਸ ਨੂੰ ਪਾਲਿਸ਼ ਹੋਈ ਹੋਈ ਹੈ ਚੇਅਰ ਦੇ ਉੱਪਰ, ਬਹੁਤ ਹੀ ਸੋਹਣਾ ਹੈਵੀ ਜਿਹਾ ਡਿਜ਼ਾਈਨ ਹੈ ਚੇਅਰ ਦੇ ਉੱਪਰ, ਤੁਸੀਂ ਚੈੱਕ ਕਰ ਸਕਦੇ ਹੋ। ਔਰ ਪਹਿਲਾਂ ਤੁਸੀਂ ਚੇਅਰ ਦੇਖੋ ਪੂਰੀ ਤਰ੍ਹਾਂ ਤੇ ਫਿਰ ਆਪਾਂ ਤੁਹਾਨੂੰ ਦਿਖਾਉਂਦੇ ਆ ਟੇਬਲ ਦਾ ਜੋ ਟੌਪ ਹੈ। ਸੋ ਚਲੋ ਜੀ, ਟੇਬਲ ਦੇ ਟੌਪ ਦੀ ਗੱਲ ਕਰਦੇ ਆ ਤਾਂ ਇਹ ਹੈਗਾ ਇਟਾਲੀਅਨ ਮਾਰਬਲ। ਸੋ ਗਲਾਸੀ ਲੁੱਕ ਦੇ ਵਿੱਚ ਆ ਇਟਾਲੀਅਨ ਮਾਰਬਲ। ਇਸ ਦੇ ਵਿੱਚ ਤੁਸੀਂ ਇਹ ਡਿਜ਼ਾਈਨਿੰਗ ਦੇਖ ਸਕਦੇ ਹੋ ਜੋ ਮਾਰਬਲ ਦੇ ਵਿੱਚ ਹੀ ਪ੍ਰਿੰਟ ਕੀਤੀ ਗਈ ਆ, ਕੋਈ ਅਲੱਗ ਤੋਂ ਲਹਿਣ ਵਾਲੀ ਕੋਈ ਪੱਤੀ ਟਾਈਪ ਜਾਂ ਕੁਝ ਵੀ ਇਦਾਂ ਦਾ ਨਹੀਂ ਲਗਾਇਆ ਗਿਆ ਹੈਗਾ। ਸੋ ਟੇਬਲ ਦੇ ਵਿੱਚ ਹੀ ਇਹ ਪ੍ਰਿੰਟਿੰਗ ਆ ਰਹੀ ਆ, ਸੋ ਕੁਝ ਵੀ ਲਹਿਣ ਵਾਲਾ ਨਹੀਂ ਹੈਗਾ। ਇਟਾਲੀਅਨ ਮਾਰਬਲ ਹੈ, ਇਹ ਬਹੁਤ ਹੀ ਹੈਵੀ ਹੈ। ਸੋ ਇਸ ਡਾਈਨਿੰਗ ਟੇਬਲ ਦਾ ਪ੍ਰਾਈਸ ਜੋ ਰਹਿਣ ਵਾਲਾ, ਹੈਵੀ ਚੇਅਰਸ, ਹੈਵੀ ਟੇਬਲ ਦਾ ਟੌਪ, ਸੋ ਇਹ ਰਹਿਣ ਵਾਲਾ ਜੀ 46,000 ਦਾ। ਸੋ ਦੇਖ ਸਕਦੇ ਹੋ, ਪੂਰੀ ਲੁੱਕ ਦੇਖੋ ਤੁਸੀਂ ਡਾਈਨਿੰਗ ਟੇਬਲ ਦੀ, ਬਹੁਤ ਸੋਹਣੀ ਲੁੱਕ ਆ ਰਹੀ ਹੈ। ਅਗਰ ਤੁਸੀਂ ਫੈਬਰਿਕ ਕੋਈ ਵੀ ਚੇਅਰਸ ਦੇ ਉੱਪਰ ਚੇਂਜ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਚੇਂਜ ਵੀ ਕਰਵਾ ਸਕਦੇ ਹੋ ਜੀ। ਸੋ ਇਟਾਲੀਅਨ ਮਾਰਬਲ ਦੇ ਵਿੱਚ ਇੱਕ ਹੋਰ ਡਿਜ਼ਾਈਨ ਆਪਣੇ ਕੋਲ ਅਗਲਾ ਅਵੇਲੇਬਲ ਹੈ ਜੀ। ਪਹਿਲਾਂ ਤਾਂ ਚੇਅਰ ਚੈੱਕ ਕਰੋ, ਬਿਲਕੁਲ ਪੂਰੀ ਲੁੱਕ ਜਿਹੜੀ ਹੈ ਚੇਅਰ ਦੀ ਫੈਂਸੀ ਹੈ। ਸੋ ਬੈਕ ਸਾਈਡ ਤੇ ਇੱਕ ਹੈਂਡਲ ਵੀ ਦਿੱਤਾ ਗਿਆ, ਹੈਂਡਲ ਤੋਂ ਵੀ ਫੜ ਕੇ ਤੁਸੀਂ ਖਿੱਚ ਸਕਦੇ ਹੋ ਇਸ ਨੂੰ। ਚੇਅਰ ਚੈੱਕ ਕਰੋ, ਪਾਲਿਸ਼ ਵਾਲੀ ਹੈ, ਬੈਕ ਸਾਈਡ ਤੋਂ ਕੋਈ ਫੈਬਰਿਕ ਨਹੀਂ ਲੱਗਿਆ ਹੋਇਆ, ਸਾਰੀ ਪਾਲਿਸ਼ ਹੋਈ ਹੋਈ ਹੈ ਬੈਕ ਸਾਈਡ ਵੀ ਚੇਅਰ ਦੇ। ਚੈੱਕ ਕਰ ਸਕਦੇ ਹੋ ਤੁਸੀਂ ਸਾਰਾ ਡਿਜ਼ਾਈਨ ਔਰ ਫਰੰਟ ਤੋਂ ਪੂਰਾ ਫੈਬਰਿਕ ਰਹੇਗਾ। ਹੈਵੀ ਜਿਹੀ ਚੇਅਰ ਰਹਿਣ ਵਾਲੀ ਹੈ ਔਰ ਸਿੰਪਲ ਸੋਬਰ ਵੀ ਰਹਿਣ ਵਾਲੀ ਹੈ। ਜਿੰਨੀ ਸਿੰਪਲ ਸੋਬਰ ਓਨੀ ਥੋੜੀ ਜਿਹੀ ਕੀਮਤ ਜ਼ਿਆਦਾ ਹੈ ਇਸ ਦੀ। ਸੋ ਬਹੁਤ ਹੀ ਸੋਹਣੀ ਰਹਿਣ ਵਾਲੀ ਹੈ ਚੇਅਰ। ਸੋ ਉਸ ਤੋਂ ਬਾਅਦ ਟੇਬਲ ਦੇ ਟੌਪ ਦੀ ਗੱਲ ਕਰੀਏ ਜੀ ਤਾਂ ਉਸੇ ਤਰ੍ਹਾਂ ਇਟਾਲੀਅਨ ਮਾਰਬਲ ਆਏਗਾ, ਜਿਸ ਦੇ ਵਿੱਚ ਗੋਲਡਨ ਕਲਰ ਦੀ ਕਰਾਊਨ ਦੇ ਨਾਲ ਫਿਨਿਸ਼ਿੰਗ ਦਿੱਤੀ ਗਈ ਹੈ। ਬਹੁਤ ਹੀ ਸੋਹਣਾ ਮਾਰਬਲ, ਹੈਵੀ ਮਾਰਬਲ ਹੈ ਸਾਰਾ। ਸੋ ਹੈਵੀ ਚੇਅਰਸ, ਫੈਂਸੀ ਤੇ ਸਿੰਪਲ ਸੋਬਰ ਚੇਅਰਸ ਔਰ ਹੈਵੀ ਟੇਬਲ ਟੌਪ ਦੇ ਨਾਲ ਇਸ ਟੇਬਲ ਦਾ ਪ੍ਰਾਈਸ ਆਏਗਾ 50,000। ਹਾਂਜੀ, ਇਸ ਦਾ ਪ੍ਰਾਈਸ ਹੈ ਮਾਰਬਲ ਟੌਪ ਦੇ ਨਾਲ, ਫੈਂਸੀ ਸਿੰਪਲ ਸੋਬਰ ਚੇਅਰ ਦੇ ਨਾਲ 50,000 ਦਾ ਜੀ। ਸੋ ਇਸ 6 ਸੀਟਰ ਦੇ ਵਿੱਚ ਅਗਲਾ ਡਿਜ਼ਾਈਨ ਆਪਣੇ ਕੋਲ ਹੋਰ ਵੀ ਬਿਲਕੁਲ ਡਿਫਰੈਂਟ ਜਿਹਾ ਡਿਜ਼ਾਈਨ ਆ ਗਿਆ, ਕਿਉਂਕਿ ਜਿੰਨੇ ਵੀ ਡਿਜ਼ਾਈਨ ਤੁਹਾਨੂੰ ਮੈਂ ਦਿਖਾਏ ਨੇ ਸਾਰੇ ਇੱਕ ਦੂਜੇ ਤੋਂ ਅਲੱਗ ਨੇ ਤੇ ਸਾਰਿਆਂ ਦੀ ਕੀਮਤ ਉਸ ਦੇ ਹਿਸਾਬ ਨਾਲ ਹੀ ਆਪਾਂ ਰੱਖੀ ਹੋਈ ਆ। ਸੋ ਅਗਲਾ ਤੁਸੀਂ ਚੈੱਕ ਕਰ ਸਕਦੇ ਹੋ ਜੀ, ਚੇਅਰ ਚੈੱਕ ਕਰੋ ਪਹਿਲਾਂ, ਉਸੇ ਤਰ੍ਹਾਂ ਪਾਲਿਸ਼ ਹੋਈ ਹੋਈ ਆ ਚੇਅਰ ਦੀਆਂ ਆਰਮਸ ਦੇ ਉੱਪਰ ਔਰ ਪੂਰੀ ਹੈਵੀ ਲੁੱਕ ਦੇ ਵਿੱਚ ਚੇਅਰ ਹੈ। ਭਰਾਈ ਬਹੁਤ ਹੀ ਸੋਹਣੀ, ਪੂਰੀ ਹੈਵੀ ਆਪਾਂ ਭਰਾਈ ਕੀਤੀ ਗਈ ਹੈ ਬੈਕ ਸਾਈਡ ਤੇ। ਸੋ ਇਸ ਦਾ ਪ੍ਰਾਈਸ ਜੋ ਰਹਿਣ ਵਾਲਾ 44,000। ਤੇ 44,000 ਕਿਉਂ ਰਹਿਣ ਵਾਲਾ ਜੀ? ਪਾਵੇ ਚੈੱਕ ਕਰੋ ਇੱਕ ਵਾਰ ਡਾਈਨਿੰਗ ਟੇਬਲ ਦੇ, ਕਿਉਂਕਿ ਤੁਹਾਨੂੰ ਪਤਾ ਹੀ ਹੈ ਇਸ ਤਰ੍ਹਾਂ ਦਾ ਕੰਮ ਕਰਨ ਦੇ ਲਈ ਕਾਰੀਗਰਾਂ ਨੂੰ ਕਿੰਨੇ ਦਿਨ ਲੱਗ ਜਾਂਦੇ ਨੇ। ਜਿੱਥੇ ਉਹਨਾਂ ਨੇ ਦੋ ਡਾਈਨਿੰਗ ਟੇਬਲ ਬਣਾ ਦੇਣੇ ਆ ਤੇ ਇਸ ਡਾਈਨਿੰਗ ਟੇਬਲ ਨੂੰ ਹੀ ਹਫਤਾ ਲੱਗ ਜਾਂਦਾ ਇਹ ਕੜਤ ਕਰਨ ਦੇ ਲਈ। ਸੋ ਇਹਦੀਆਂ ਚੇਅਰਾਂ ਦੇ ਉੱਪਰ ਵੀ ਤੁਸੀਂ ਪਾਵੇ ਚੈੱਕ ਕਰ ਸਕਦੇ ਹੋ, ਪੂਰੀ ਤਰ੍ਹਾਂ ਡਾਈਨਿੰਗ ਟੇਬਲ ਦੇ ਨਾਲ ਦੀ ਹੀ ਲੁੱਕ ਦਿੱਤੀ ਗਈ ਆ ਚੇਅਰਾਂ ਦੇ ਪਾਵਿਆਂ ਨੂੰ ਵੀ। ਸੋ ਜਿੰਨੀ ਮਿਹਨਤ ਓਨਾ ਇਸ ਦਾ ਪ੍ਰਾਈਸ 44,000 ਹੈ। 6 ਸੀਟਰ ਡਾਈਨਿੰਗ ਟੇਬਲ ਦਾ ਪੂਰੀ ਹੈਵੀ ਚੇਅਰ ਮਿਲੇਗੀ ਤੁਹਾਨੂੰ। ਔਰ ਇਸ ਦਾ ਟੇਬਲ ਦਾ ਟੌਪ ਹੈ ਜੋ ਗਲਾਸ ਦੇ ਵਿੱਚ ਰਹਿਣ ਵਾਲਾ ਜੀ, 3D print ਦੇ ਨਾਲ ਗਲਾਸ ਰਹਿਣ ਵਾਲਾ। ਔਰ ਇਸ ਦੇ ਪਾਵੇ ਤਾਂ ਬਾਕੀ ਬਹੁਤ ਸੋਹਣੇ ਨੇ, ਕਾਰੀਗਰਾਂ ਦੀ ਮਿਹਨਤ ਹੈ ਜੋ ਉਹ ਝਲਕ ਕੇ ਆਉਂਦੀ ਹੈ ਜੀ ਇਸ ਦੇ ਅੱਗੇ। ਉਸ ਤੋਂ ਬਾਅਦ 6 ਸੀਟਰ ਦੇ ਵਿੱਚ ਅਗਲਾ ਕਨਸੈਪਟ ਆਪਣੇ ਕੋਲ ਇੱਕ ਹੋਰ ਪਿਆ ਜੀ, ਇਹ ਵਾਲਾ। ਜਿਸ ਤਰ੍ਹਾਂ 25,000 ਵਾਲਾ ਸੀ, ਉਸ ਦੀ ਚੇਅਰ ਬਿਲਕੁਲ ਸਿੰਪਲ ਸੀਗੀ ਜੋ ਤੁਸੀਂ ਬੈਕ ਸਾਈਡ ਤੋਂ ਦੇਖੀ ਸੀ। ਇਸ ਦੀ ਚੇਅਰ ਹੈ ਜੋ ਹੈਵੀ ਰਹਿਣ ਵਾਲੀ ਹੈ, ਭਰਾਈ ਵਾਲੀ ਰਹਿਣ ਵਾਲੀ ਹੈ। ਔਰ ਕਲਰ ਕੰਟਰਾਸਟ ਤੁਸੀਂ ਚੈੱਕ ਕਰੋ ਟੇਬਲ ਦਾ ਔਰ ਚੇਅਰ ਦਾ, ਬਿਲਕੁਲ ਸੇਮ ਕਲਰ ਆਪਾਂ ਨੇ ਲਗਾਇਆ ਆ। ਸੋ ਇਸ ਦਾ ਪ੍ਰਾਈਸ ਰਹਿਣ ਵਾਲਾ ਜੀ 35,000। ਸੋ ਟੇਬਲ ਦਾ ਟੌਪ ਹੈ ਜਿਹੜਾ ਗਲਾਸ ਦੇ ਵਿੱਚ ਹੀ ਰਹੇਗਾ 10 mm ਦੇ ਵਿੱਚ। ਚੇਅਰ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣੀਆਂ ਨੇ ਤੇ ਕਲਰ ਕੰਟਰਾਸਟ ਵਾਕਈ ਹੀ ਬਹੁਤ ਸੋਹਣਾ ਲੱਗ ਰਿਹਾ, ਲਾਈਟ ਗ੍ਰੇ ਜੋ ਕਿ ਅੱਜ ਕੱਲ ਜ਼ਿਆਦਾ ਕਰੇਜ਼ ਦੇ ਵਿੱਚ ਵੀ ਹੈ। 6 ਸੀਟਰ ਡਾਈਨਿੰਗ ਟੇਬਲ ਤੋਂ ਬਾਅਦ ਜੀ ਆਪਾਂ ਗੱਲ ਕਰਦੇ ਹਾਂ 8 ਸੀਟਰ ਡਾਈਨਿੰਗ ਟੇਬਲ, ਕਿਉਂਕਿ ਬਹੁਤ ਸਾਰੇ ਕਸਟਮਰ ਆਪਣੇ ਕੋਲੋਂ ਮੰਗਦੇ ਆ 8 ਸੀਟਰ ਡਾਈਨਿੰਗ ਟੇਬਲ। ਜਿੱਦਾਂ ਹੁਣ ਆਪਾਂ ਵੱਡੇ ਵੱਡੇ ਆਲੀਸ਼ਾਨ ਘਰ ਪਾ ਲੈਂਦੇ ਆ ਤੇ ਉਸ ਦੇ ਵਿੱਚ ਫਿਰ ਵੱਡੇ ਵੱਡੀਆਂ ਹੀ ਚੀਜ਼ਾਂ ਸੋਹਣੀਆਂ ਲੱਗਦੀਆਂ ਨੇ। ਸੋ ਉਸ ਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਤੁਹਾਨੂੰ ਦਿਖਾਉਂਦੇ ਆ ਡਾਈਨਿੰਗ ਟੇਬਲ 8 ਸੀਟਰ ਜੋ ਰਹਿਣ ਵਾਲਾ, ਜਿਸ ਦੇ ਟੇਬਲ ਦਾ ਜੋ ਟੌਪ ਹੈ ਗਲਾਸ ਦੇ ਵਿੱਚ ਰਹੇਗਾ। ਤੇ ਟੇਬਲ ਦਾ ਟੌਪ ਦਾ ਚੈੱਕ ਕਰੋ ਤੁਸੀਂ, ਕਿੰਨੀ ਸੋਹਣੀ ਪ੍ਰਿੰਟਿੰਗ ਹੈ। ਟੇਬਲ ਦੇ ਜੋ ਟੌਪ ਨੇ ਸਾਰਿਆਂ ਦੀ ਪ੍ਰਿੰਟਿੰਗ ਹੀ ਬਹੁਤ ਸੋਹਣੀ ਹੈ, 3D printing ਹੈ। ਤੁਹਾਨੂੰ ਫੇਰ ਤੋਂ ਮੈਂ ਰਿਪੀਟ ਕਰ ਰਹੀ ਹਾਂ ਕਿ ਕੋਈ ਪੇਪਰ ਨਹੀਂ ਲੱਗਾ ਹੋਏਗਾ ਕਿ ਲਹਿ ਜਾਏਗਾ ਜਾਂ ਕੁਝ ਵੀ, 3D printing ਹੈ ਇੱਕ ਤਰ੍ਹਾਂ ਦੀ। ਤੇ ਚੇਅਰਸ ਨੇ ਜੋ ਇਸ ਦੀਆਂ ਪੂਰੀ ਤਰ੍ਹਾਂ ਹੈਵੀ ਰਹਿਣ ਵਾਲੀਆਂ ਨੇ ਜੀ, ਹੈਵੀ ਲੁੱਕ ਦੇ ਵਿੱਚ ਚੇਅਰ ਹੈ, ਸਿਲਾਈ ਲਗਾਈ ਗਈ ਹੈ। ਔਰ ਇਸ ਦੇ ਪ੍ਰਾਈਸ ਦੀ ਗੱਲ ਕਰੀਏ ਤਾਂ 8 ਸੀਟਰ ਡਾਈਨਿੰਗ ਟੇਬਲ ਰਹਿਣ ਵਾਲਾ ਹੈ ਤੁਹਾਨੂੰ 47,000 ਦਾ। ਹਾਂਜੀ, 47,000 ਦਾ ਤੁਹਾਨੂੰ ਇਹ ਪੈਣ ਵਾਲਾ ਆ ਡਾਈਨਿੰਗ ਟੇਬਲ 8 ਸੀਟਰ ਚੇਅਰ ਦੇ ਨਾਲ, ਔਰ ਟੇਬਲ ਦਾ ਟੌਪ ਰਹੇਗਾ 10 mm ਗਲਾਸ ਦੇ ਨਾਲ। ਸੋ ਇਸ ਦੇ ਵਿੱਚ ਇੱਕ ਹੋਰ ਡਿਜ਼ਾਈਨ, ਸੋ ਅਗਲਾ ਡਿਜ਼ਾਈਨ ਜੀ 8 ਸੀਟਰ ਦੇ ਵਿੱਚ ਆਪਣੇ ਕੋਲ ਮਾਰਬਲ ਦੇ ਨਾਲ ਰਹਿਣ ਵਾਲਾ। ਮਾਰਬਲ ਦੇਖ ਸਕਦੇ ਹੋ, ਸਿੰਪਲ ਸੋਬਰ ਬਹੁਤ ਹੀ ਸੋਹਣਾ ਮਾਰਬਲ ਇਸ ਦੇ ਉੱਪਰ ਲਗਾਇਆ ਗਿਆ, ਜਿਸ ਦੇ ਵਿੱਚ ਇੱਕ ਸਿਲਵਰ ਟੱਚ ਦੇ ਨਾਲ ਆਪਾਂ ਡਿਜ਼ਾਈਨਿੰਗ ਕੀਤੀ ਗਈ ਹੈ, ਜੋ ਬਿਲਕੁਲ ਹੱਥ ਦੇ ਵਿੱਚ ਲੱਗਣ ਵਾਲੀ ਡਿਜ਼ਾਈਨਿੰਗ ਨਹੀਂ ਹੈਗੀ। ਬਹੁਤ ਸੋਹਣੀ ਆਪਾਂ ਵਿੱਚੇ ਡਿਜ਼ਾਈਨਿੰਗ ਕੀਤੀ ਗਈ ਹੈ ਮਾਰਬਲ ਦੇ ਸਿਲਵਰ ਦੇ ਨਾਲ। ਸੋ ਚੇਅਰ ਇਸ ਦੀਆਂ ਫੁੱਲੀ ਹੈਵੀ ਰਹਿਣ ਵਾਲੀਆਂ ਨੇ, ਗ੍ਰੇ ਫੈਬਰਿਕ ਲੱਗਿਆ ਹੋਇਆ ਇਸ ਦੇ ਉੱਪਰ, ਲੈਦਰ ਸਵੈਡ ਫੈਬਰਿਕ ਹੈ। ਬਹੁਤ ਹੀ ਸੋਹਣੀ ਜੀ ਲੁੱਕ ਦੇ ਵਿੱਚ ਹੈ ਇਹ ਡਾਈਨਿੰਗ ਟੇਬਲ। ਔਰ ਇਸ ਦਾ ਟੇਬਲ ਹੈ ਜੋ 7 ਬਾਏ 3.5 ਦਾ ਰਹਿਣ ਵਾਲਾ ਹੈ ਟੇਬਲ ਦਾ ਸਾਈਜ਼ ਹੈ ਜੋ। ਤੇ ਪ੍ਰਾਈਸ ਦੀ ਗੱਲ ਕਰੀਏ ਤਾਂ ਇਸ ਦਾ ਪ੍ਰਾਈਸ ਰਹੇਗਾ ਜੀ ਸਿਰਫ ਔਰ ਸਿਰਫ 53,000, 53,000 ਦਾ ਰਹਿਣ ਵਾਲਾ ਹੈ 8 seater dining table, full heavy chairs ਦੇ ਨਾਲ ਔਰ ਮਾਰਬਲ ਲੁੱਕ ਦਾ ਰਹਿਣ ਵਾਲਾ 8 ਸੀਟਰ ਡਾਈਨਿੰਗ ਟੇਬਲ।
ਸੋ ਇਹ ਸੀਗੇ ਜੀ ਅੱਜ ਦੇ ਆਪਣੇ ਡਾਈਨਿੰਗ ਟੇਬਲ, ਜਿਸ ਦੇ ਵਿੱਚ ਆਪਾਂ ਤੁਹਾਨੂੰ 4 ਸੀਟਰ ਵੀ ਦਿਖਾਏ ਨੇ, 6 ਸੀਟਰ ਵੀ ਦਿਖਾਏ ਨੇ ਔਰ 8 ਸੀਟਰ ਵੀ ਦਿਖਾਏ ਨੇ, ਜਿਸ ਦੇ ਵਿੱਚ ਰੇਂਜ ਆ ਸਾਰਿਆਂ ਦੀ ਅਲੱਗ-ਅਲੱਗ ਰਹਿਣ ਵਾਲੀ ਆ। ਸੋ ਇਸ ਤਰ੍ਹਾਂ ਦਾ ਹੋਰ ਵੀ ਬਹੁਤ ਸਾਰੇ ਫਰਨੀਚਰ ਦੀਆਂ ਆਈਟਮਸ ਨੇ, ਜੋ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਦੱਸ ਸਕਦੇ ਹੋ ਕਿ ਤੁਸੀਂ ਅਗਲੀ ਕਿਸ ਆਈਟਮ ਦਾ ਫਰਨੀਚਰ ਦੇਖਣਾ ਚਾਹੁੰਦੇ ਹੋ ਤੇ ਤੁਹਾਨੂੰ ਉਸੇ ਆਈਟਮ ਦੀ ਆਪਾਂ ਵੀਡੀਓ ਲੈ ਕੇ ਆਵਾਂਗੇ। ਸੋ ਅਗਰ ਤੁਸੀਂ ਇਹਨਾਂ ਦੇ ਵਿੱਚੋਂ ਕੁਝ ਵੀ ਆਰਡਰ ਕਰਨਾ ਚਾਹੁੰਦੇ ਹੋ ਤਾਂ ਸਾਡੀ ਇੰਸਟਾਗ੍ਰਾਮ ਆਈਡੀ ਹੈ ਜੀ ਇੰਦਰਗਿੱਲ12001, ਉਹ ਤੋਂ ਤੁਹਾਨੂੰ ਸਾਡਾ ਕੰਟੈਕਟ ਨੰਬਰ ਮਿਲ ਜਾਏਗਾ। ਤੁਸੀਂ ਉੱਥੇ ਜਾ ਕੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਅਗਰ ਕੁਝ ਵੀ ਆਰਡਰ ਕਰਨਾ ਚਾਹੁੰਦੇ ਹੋ ਜਾਂ WhatsApp ਤੇ ਪਿਕ ਮੰਗਾਉਣਾ ਚਾਹੁੰਦੇ ਹੋ ਤਾਂ ਸਾਨੂੰ ਤੁਸੀਂ ਉਸ ਨੰਬਰ ਤੇ, ਜੋ ਵੀ ਤੁਹਾਨੂੰ ਆਈਡੀ ਦੇ ਉੱਪਰ ਮਿਲੇਗਾ, ਉਸ ਤੇ ਸਾਡੇ ਨਾਲ ਕੰਟੈਕਟ। ਸੋ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਜੀ ਔਰ ਇਸ ਤਰ੍ਹਾਂ ਦੀਆਂ ਹੋਰ ਫਰਨੀਚਰ ਦੀਆਂ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। Thank you.